All to news ਦੇ ਵਿੱਚ ਤੁਹਾਡਾ ਸਵਾਗਤ। ਵਿਧਾਨ ਸਭਾ ਹਲਕਾ dera baba nanak ਅਧੀਨ ਪੈਂਦੇ ਪਿੰਡ ਪੁਰਾਣਾ ਧਰਮਕੋਟ ਪੱਤਣ ਵਿਖੇ ਤਿੰਨ ਪ੍ਰਾਚੀਨ ਮੰਦਰਾਂ, ਭੋਲੇ ਸ਼ੰਕਰ ਜੀ ਦਾ ਮੰਦਰ, ਲక్ష్ਮੀ ਨਾਰਾਇਣ ਜੀ ਦਾ ਮੰਦਰ, ਰਾਧੇ ਕ੍ਰਿਸ਼ਨ ਜੀ ਦਾ ਮੰਦਰ ਦੀ ਦੁਬਾਰਾ ਸਥਾਪਨਾ ਕੀਤੀ ਗਈ ਅਤੇ ਮੂਰਤੀ ਪੂਜਾ ਕਰਕੇ ਮੂਰਤੀਆਂ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ। ਜ਼ਿਕਰਯੋਗ ਹੈ ਕਿ ਇੱਥੇ ਤਿੰਨ ਪੁਰਾਣੇ ਖੂਹ ਵੀ ਮਿਲੇ ਹਨ, ਜਿਨ੍ਹਾਂ ਨੂੰ ਦੁਬਾਰਾ ਸਜੀਵ ਕਰਨ ਦਾ ਵੀ ਕੰਮ ਕੀਤਾ ਗਿਆ। ਪਿੰਡ ਪੁਰਾਣਾ ਧਰਮਕੋਟ ਪੱਤਣ ਕਿਸੇ ਵੇਲੇ ਇੱਕ ਬਹੁਤ ਵੱਡਾ ਬਾਜ਼ਾਰ ਹੁੰਦਾ ਸੀ ਤੇ ਹਿੰਦੁਸਤਾਨ ਅਤੇ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਇਹ ਰਾਵੀ ਦਰਿਆ ਦੇ ਉੱਤੇ ਵਸਿਆ ਹੋਇਆ ਸੀ। ਇੱਥੇ ਬਹੁਤ ਹੀ ਪੁਰਾਣੇ ਮੰਦਿਰ ਸਨ, ਪਰ ਉਹਨਾਂ ਪੁਰਾਤਨ ਮੰਦਿਰਾਂ ਦੀ ਹਾਲਤ ਹੁਣ ਬਹੁਤ ਹੀ ਖਸਤਾ ਹੋ ਚੁੱਕੀ ਸੀ। ਸ਼ਿਵ ਸ਼ਕਤੀ ਧਰਮਸ਼ਾਲਾ ਸਮਿਤੀ ਸੰਸਥਾ ਵੱਲੋਂ ਪੁਰਾਤਨ ਮੰਦਿਰਾਂ ਦੀ ਦੁਬਾਰਾ ਮਾਨ ਮਰਿਆਦਾ ਨੂੰ ਸਜੀਵ ਕਰਦੇ ਹੋਏ ਇੱਥੇ ਮੂਰਤੀ ਸਥਾਪਨਾ ਕੀਤੀ ਗਈ। ਇਹ ਮੂਰਤੀ ਸਥਾਪਨਾ ਦਾ ਸਮਾਗਮ ਸੱਤ, ਅੱਠ ਤੇ ਨੌਂ ਜੁਲਾਈ ਤੱਕ ਚੱਲਣਾ ਸੀ ਤੇ ਅੱਜ ਇਸ ਸਮਾਗਮ ਦਾ ਸਮਾਪਨ ਸੀ। ਇਸ ਮੌਕੇ ਹੁਸ਼ਿਆਰਪੁਰ ਜਾਗਰਤੀ ਮੋਹਨ ਏਕਲ ਵਿਦਿਆਲਿਆ ਭਜਨ ਮੰਡਲੀ ਦੁਆਰਾ ਸ਼ਿਵ ਸ਼ੰਕਰ, ਲక్ష్ਮੀ ਨਾਰਾਇਣ ਜੀ ਤੇ ਰਾਧਾ ਕ੍ਰਿਸ਼ਨ ਜੀ ਦੇ ਭਜਨ ਬੋਲੇ ਗਏ ਤੇ ਸੰਗਤਾਂ ਨੇ ਇਹਨਾਂ ਭਜਨਾਂ ਦਾ ਆਨੰਦ ਮਾਣਿਆ। ਇਸ ਸਮਾਗਮ ਦੇ ਵਿੱਚ ਬਹੁਤ ਸਾਰੇ ਇਲਾਕਾ ਨਿਵਾਸੀਆਂ ਨੇ ਹਿੱਸਾ ਲਿਆ। ਖਾਸ ਕਰਕੇ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਵੀ ਇਸ ਸਮਾਗਮ ਦੇ ਵਿੱਚ ਪਹੁੰਚੇ। ਜਾਗਰਤ ਮੋਹਨ ਹੁਸ਼ਿਆਰਪੁਰ, ਅਤੁਲ ਸ਼ਰਮਾ ਸਰਪੰਚ, ਇੰਦਰਜੀਤ ਸਿੰਘ ਸਰਪੰਚ, ਡਾਕਟਰ ਸਰਵਨ ਸਿੰਘ ਧਰਮਕੋਟ, ਸਤਵੰਤ ਸਿੰਘ ਬਾਜਵਾ, ਵਿਸ਼ਾਲ ਕੁਮਾਰ ਧਰਮਕੋਟ, ਭੀਸ਼ਮ ਸ਼ਰਮਾ, ਅੰਮ੍ਰਿਤ ਭੰਡਾਰੀ, ਪੰਡਿਤ ਮਹਿੰਦਰ ਜੀ, ਨਵੀਨ ਰਮਦਾਸ, ਰਮੇਸ਼ ਰਮਦਾਸ, ਲੈਕਚਰਰ ਦਵਿੰਦਰ, dera baba nanak ਤੋਂ ਸੰਦੀਪ ਚੋਪੜਾ, ਅਮਿਤ ਮਹਾਜਨ, ਕ੍ਰਿਸ਼ਨ ਜੰਜ, ਨਈਅਰ, ਨਰੇਸ਼ ਕੁਮਾਰ, ਪਵਨ ਕੁਮਾਰ, ਰਜੀਵ ਜੈਨ, ਐਸ ਐਸ ਸਰਨਾ, ਮਾਸਟਰ ਤਿਲਕ ਰਾਜ, ਵਿਨੋਦ ਮੱਤਰੀ, ਸੰਜੀਵ ਸ਼ਰਮਾ, ਸੰਜੀਵ ਸਰਨਾ, ਮਾਨਵ ਗੈਂਦ, ਰਘੂ ਗੈਂਦ, ਗੌਰਵ ਗੈਂਦ ਤੇ ਹੋਰ ਵੀ ਬਹੁਤ ਸਾਰੇ ਸ਼ਰਧਾਲੂ ਹਾਜ਼ਰ ਸਨ।